ਤਿੰਨ ਭੱਬੇ ਪਕਾਉਣ ਵਾਲੇ ਗੁਰਮੁਖ ਹਨ। ਭੱਬਾ ਭਾਉ, ਪਰਮੇਸ਼ਰ ਨੂੰ ਪਿਆਰ ਕਰਨ ਵਾਲੇ, ਭਾਉ ਦਾ ਅਰਥ ਹੈ ਪਿਆਰ। ਦੂਸਰਾ ਭੱਬਾ ਭੈ, ਪਰਮਾਤਮਾ ਦੇ ਭੈ ਵਿੱਚ ਰਹਿਣ ਵਾਲੇ। ਤੀਸਰਾ ਭੱਬਾ ਭਾਣਾ, ਉਹ ਪਰਮਾਤਮਾ ਨੇ ਜੋ ਵੀ ਕੀਤਾ ਉਹਨੂੰ ਸੱਤ ਮੰਨਣ ਵਾਲੇ। ਸਤਿਗੁਰੂ ਜੀ ਕਹਿੰਦੇ ਸਹਿਜੇ ਜਾਗੈ ਸਹਿਜੇ ਸੋਵੈ, ਗੁਰਮੁਖ ਅਨਦਿਨ ਉਸਤਤ ਹੋਵੈ। ਉਹ ਗੁਰਮੁਖ ਹਨ ਤੇ ਉਹਨਾਂ ਦੀ ਹਰ ਵੇਲੇ ਉਸਤਤ ਹੁੰਦੀ, ਸੰਸਾਰ ਵੀ ਸੋਭਾ ਕਰਦਾ ਹੈ, ਗੁਰ ਪੂਰਾ ਵੀ ਉਹਨਾਂ ਨੂੰ ਵਡਿਆਈਆਂ ਬਖਸ਼ਦਾ ਹੈ, ਉਸਤਤ ਬਖਸ਼ਦਾ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਮਨ ਮੁਖ ਭਰਮੈ ਸਹਸਾ ਹੋਵੈ, ਅੰਤਰ ਚਿੰਤਾ ਨੀਂਦ ਨ ਸੋਵੈ। ਸਤਿਗੁਰੂ ਜੀ ਕਹਿੰਦੇ ਮਨਮੁਖ ਭਰਮ ਕੇ ਆਪਣੇ ਮਤ ਦੇ ਪਿੱਛੇ ਲੱਗਣਾ ਦੁੱਖ ਹੀ ਦੁੱਖ ਹੈ, ਮਨਮੁਖ ਹੋਣਾ ਦੁੱਖ ਹੀ ਦੁੱਖ ਹੈ, ਗੁਰਮੁਖ ਹੋਣਾ ਸੁੱਖ ਹੀ ਸੁੱਖ ਹੈ। ਗੁਰੂ ਦੀ ਮੱਤ ਤੇ ਤੁਰਨਾ ਹਮੇਸ਼ਾ ਸੁੱਖ।